ਨਵਜੋਤ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਦੰਨਾ, ਥਰਡ। ਸੈਕੰਡ ਪੋਜੀਸ਼ਨ ਨਵਦੀਪ ਕੌਰ, ਸਰਕਾਰੀ ਹਾਈ ਸਕੂਲ ਜੁਮਲਾ ਮੁਲਤਾਨ, ਫਸਟ ਹਰਪ੍ਰੀਤ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੈਣੀ ਮਹਿਰਾਜ।
ਆਜੋ, ਆਜੋ, ਆਜੋ।
ਹਾਂਜੀ, ਨਾਲ ਹੋ ਜਾਓ ਜੀ।
400 ਮੀਟਰ ਦੇ ਵਿੱਚੋਂ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਵਿਦਿਆਰਥੀ ਵੀਰਾ ਕੌਰ, ਗੁਰਪ੍ਰੀਤ ਕੌਰ ਤੇ ਆਕਾਂਕਸ਼ਾ ਸਟੇਜ ਦੇ ਨੇੜੇ ਪਹੁੰਚਣ।
ਹਾਂਜੀ, ਨਾਲ ਹੀ ਆ ਸਰ।
ਕੰਗ੍ਰੈਚੁਲੇਸ਼ਨਸ ਰਾਜੇ। ਰੈਡੀ ਨਾ ਰਾਜ?
ਆ ਜਾਓ। ਹਾਂਜੀ, ਨਾਲ ਹੋ ਜਾਓ, ਅੱਧੇ ਇੱਧਰ ਆ ਜਾਓ, ਅੱਧੇ ਇੱਧਰ ਆ ਜਾਓ ਜੀ, ਇੱਧਰ ਆ ਜਾਓ। ਆ ਜਾਓ ਜੀ, ਤੁਸੀਂ ਵੀ ਆ ਜਾਓ ਜੀ। ਇੱਧਰਲੀ ਸਾਈਡ ਆ ਜਾਓ। ਹਾਂਜੀ, ਬਰਾਬਰ ਤੇ ਹੋ ਜਾਓ।
ਬੜੀ ਬੜੀ ਗਲਤ ਬਣਾਈ ਆ ਰੂਲ ਕਿੰਨੀ।
ਥੋੜਾ ਨਾਲ ਹੋਵੋ ਜੀ, ਸਾਈਡ ਤੇ ਆ ਜਾਓ। ਹਾਂਜੀ, ਦੇਖੋ ਸਾਹਮਣੇ।
ਨਹੀਂ ਕਹਿਣਾ ਹੁਣ ਸੂਰਜ ਕਿੰਨੀ ਵੀਡੀਓ ਕਰ ਜਮਾ।
ਸਾਹਮਣੇ, ਸਾਹਮਣੇ ਦੇਖੋ ਜੀ, ਵੇਟ ਕਰਿਓ। ਹਾਂਜੀ, ਸਾਹਮਣੇ। ਹਾਂਜੀ, ਵੇਟ ਕਰਿਓ। ਠੀਕ ਹੈ।
ਜਿਹੜੇ ਆ ਗਏ, ਰਹਿ ਗਏ, ਸਾਰਿਆਂ ਨੂੰ ਭੇਜ ਦਿਓ।
ਚਲੋ ਵੀ 10 ਨੰਬਰ। 11 ਬਈ।
ਰਾਵਲ ਸਿੰਘ ਗਿੱਲ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਨਾਲ ਹੀ ਬੇਨਤੀ ਕਰਦੇ ਹਾਂ ਬਾਬਾ ਲਾਲ ਸਿੰਘ ਜੀ, ਰਾਵਲ ਸਿੰਘ ਗਿੱਲ ਜੀ ਨੂੰ ਕਿ
ਪਰਲੀ ਸਾਈਡ।
400 ਮੀਟਰ ਦੇ ਵਿੱਚ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਦਾ ਸਨਮਾਨ ਕਰਨ। ਥਰਡ ਪੋਜੀਸ਼ਨ ਆਕਾਂਕਸ਼ਾ, ਸਰਕਾਰੀ ਹਾਈ ਸਕੂਲ ਭੈਣੀ ਫੱਤਾ। ਸੈਕੰਡ ਪੋਜੀਸ਼ਨ ਗੁਰਪ੍ਰੀਤ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਲੇ ਕੇ। ਫਸਟ ਵੀਰਾ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟ ਦੁੰਨਾ।
ਇੱਕ ਮਿੰਟ ਰੁਕੋ। ਹਾਂਜੀ, ਆਪ ਲਾਓ ਅੱਗੇ।
ਸਰ ਨੂੰ ਫੜਾ ਦਿਓ। ਸਰ, ਪਲੀਜ਼ ਤੁਸੀਂ ਫਸਟ।
ਜਸਵਿੰਦਰ ਸਿੰਘ ਜੀ ਵੀ ਆਇਓ ਜੀ ਨਾਲ।
ਹਾਂਜੀ ਸਰ, ਸਾਹਮਣੇ ਦੇਖਿਓ ਥੋੜਾ, ਤੁਸੀਂ ਬਰਾਬਰ ਦਾ ਜੀ। ਹਾਂਜੀ, ਸਾਹਮਣੇ ਦੇਖਿਓ। ਵੇਟ ਕਰਿਓ। ਜੀ, ਸਾਹਮਣੇ ਦੇਖਿਓ, ਸਾਹਮਣੇ।
ਹਾਂਜੀ, ਇੱਕ ਆਪਾਂ ਟੀਚਰਸ 2 ਮਿੰਟ ਦਿਓ ਤੁਸੀਂ ਸਾਨੂੰ, ਜਿੰਨੀ ਜਲਦੀ ਆ ਜਾਓਗੇ ਉਨੀ ਜਲਦੀ ਫ੍ਰੀ ਦੁਬਾਰਾ ਅਨਾਉਂਸ ਕਰ ਦਿੰਦੇ ਆ। ਹਾਂਜੀ, ਟੀਚਰਸ ਜਿਹੜੇ ਨਾਲ ਆਏ ਆ, ਧਿਆਨ ਦੇਣ। ਸਾਡੇ ਪਿੰਡ ਧੂਰਕੋਟ ਵੱਲੋਂ ਸਾਡੇ ਜਿਹੜੇ ਗੁਰਦੁਆਰਾ ਕਥਾ ਪ੍ਰਕਾਸ਼ ਬਾਬਾ ਵਰਿਆਮ ਸਿੰਘ ਜੀ ਦੀ ਯਾਦ ਵਿੱਚ ਬਣੇ ਹੋਏ ਆ, ਉਹਨਾਂ ਦੇ ਵਿੱਚ ਇੱਕ ਖਾਸ ਉਪਰਾਲਾ ਹੈ, ਕਿਉਂਕਿ ਬੱਚਿਆਂ ਨਾਲ ਆਉਣਾ ਤੇ ਬੈਠਣਾ ਬਹੁਤ ਵੱਡੀ ਗੱਲ ਹੈ। ਪਿੰਡ ਵੱਲੋਂ ਟੀਚਰਸ ਨੂੰ ਅਸੀਂ ਬਾਬਾ ਜੀ ਦੀ ਯਾਦ ਵਿੱਚ ਜਿਹੜੇ ਮੈਡਲਸ ਦੇ ਰਹੇ ਹਾਂ। ਪਲੀਜ਼ ਜਲਦੀ ਆਉਂਗੇ ਤੁਸੀਂ, ਜਲਦੀ ਫ੍ਰੀ ਹੋਵੋਗੇ।
ਦੇ ਨਾਲ ਹੋਈ ਗੁਰਵੀਰ ਜੀ, ਸਰਪੰਚ ਸਾਹਿਬ ਗੁਰਵੀਰ ਜੀ, ਚੇਅਰਮੈਨ ਆ ਜਾਓ ਜੀ ਪ੍ਰਗਟ ਸਿੰਘ।
ਤਾਂ ਕਰਕੇ ਸਪੈਸ਼ਲ ਗਿਆ ਹੋ ਗਿਆ। ਸਰ, ਆਫੀਸ਼ੀਅਲਸ ਵੀ ਬੁਲਾ ਦਿਓ ਇੱਕ ਵਾਰ।
ਉਹ ਨਾ ਬੋਲ ਦਿਓ ਸਰ।
ਆਫੀਸ਼ੀਅਲਸ ਵੀ ਬੁਲਾ ਦਿਓ।
ਆਫੀਸਰ ਦੇ ਨਾਮ ਬੋਲ ਦਿਓ ਉਹਨਾਂ ਨੂੰ।
ਅਸੀਂ ਪਹਿਲਾਂ ਤਾਂ ਉਹਨਾਂ ਅਧਿਆਪਕ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਅਧਿਆਪਕ ਸਾਹਿਬਾਨਾਂ ਦੀਆਂ ਇਸ ਐਥਲੈਟਿਕਸ ਮੀਟ ਦੇ ਵਿੱਚ। ਡੀਪੀ ਸਰਕਾਰੀ ਹਾਈ ਸਕੂਲ ਬਦਰਾ ਜੀ, ਹਰਜੀਤ ਸਿੰਘ ਡੀਪੀ ਸਰਕਾਰੀ ਹਾਈ ਸਕੂਲ ਬਦਰਾ ਆਪਣਾ ਸਨਮਾਨ ਲੈਣ। ਪਰਮਜੀਤ ਕੌਰ ਪੀਟੀਆਈ ਭੈਣੀ ਫੱਤਾ, ਅਮਨਦੀਪ ਕੌਰ ਡੀਪੀਈ ਸਰਕਾਰੀ ਸੀਨੀਅਰ।